ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ, ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਹੀ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਨਾ। ਕਈ ਦਿਨਾਂ ਬਾਅਦ ਜੀ ਅੱਜ ਧੁੱਪ ਨਿਕਲੀ ਹੈ ਜੀ, ਨਹੀਂ ਤਾਂ ਬੱਦਲਬਾਈ ਜੀ ਚੱਲੇ ਰਹੀ ਸੀ ਨੋਰਮਲ। ਅੱਜ ਮਤਲਬ ਉੱਪਰਲੀ ਸਾਈਡ ਮੌਸਮ ਜੇ ਦੇਖਿਆ ਜਾਵੇ, ਥੋੜ੍ਹੇ ਥੋੜ੍ਹੇ ਬੱਦਲ ਹੈਗੇ ਆ। ਉੱਦਾਂ ਮਤਲਬ 11 ਕੁ ਵਜੇ ਤੇ ਧੁੱਪ ਨਿਕਲ ਆਈ ਸੀ ਤੇ ਧੁੱਪ ਨੇ ਕੱਢ ਤੇ ਜੀ ਕੜਿੱਲ ਸਾਰਿਆਂ ਦੀ। ਅੱਜ ਮੱਲੋ ਮੱਲੀ ਪਸੀਨਾ ਆ ਰਿਹਾ ਤੇ ਰੋਜ਼ ਮਤਲਬ ਵੈਦਰ ਦਾ ਕੋਈ ਸਿਸਟਮ ਜਿਹਾ ਰਹੀ ਨਹੀਂ ਹੈਗਾ। ਸਵੇਰੇ 10 ਕੁ ਵਜੇ ਨੋਰਮਲ ਜੀ ਕਿਣਮਣ ਕਾਣੀ ਹੋ ਰਹੀ ਸੀ, ਠੰਡੀਆਂ ਠੰਡੀਆਂ ਹਵਾਵਾਂ ਦੇ ਬੁੱਲੇ ਚੱਲਦੇ ਸੀ। 11 ਵਜੇ ਇਹੋ ਜਿਹੀ ਧੁੱਪ ਨਿਕਲੀ ਵੀ ਪੁੱਛੋ ਕੁਛ ਨਾ, ਏਸੀ ਔਨ ਕਰਕੇ ਬਹਿਣਾ ਪੈ ਗਿਆ ਸਾਰਿਆਂ ਨੂੰ। ਤੇ ਉੱਧਰ ਅੱਜ ਜੀ ਸੁੱਖੋ ਭੈਣ ਜੀ, ਇਹ ਵੀ ਸਾਡੇ ਨਾਲ ਜਿਹੜਾ ਘਰ ਦਾ ਮੈਡੀਕਲ ਆ ਜੀ, ਉਹ ਕੰਮ ਕਰਦਾ ਬਹੁਤ ਖਰਾਬ ਆ। ਉਹਨਾਂ ਨੇ ਕਿਆ ਕਰਿਆ ਜੀ, ਚੱਕ ਕੇ ਇੱਕ ਕਾਹਦੀ ਸਿਰ ਦਰਦ ਦੀ ਗੋਲੀ ਸੀ, ਕਾਹਦੀ ਸੀ, ਬਲ ਪਹਿਲਾਂ ਇੱਧਰ ਮੇਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਨੇ ਜਿਹੜੀ ਕੈਲਸ਼ੀਅਮ ਦੀ ਗੋਲੀ ਨਹੀਂ ਹੁੰਦੀ, ਕੈਲਸ਼ੀਅਮ ਆਇਰਨ ਦੀ, ਉਹਨਾਂ ਨੇ ਆਇਰਨ ਦੀ ਗੋਲੀ ਲੈ ਲਈ ਸੀ। ਫਿਰ ਉਹ 2024 ਡੇਟ ਤੇ ਉਹਨਾਂ ਨੇ ਡੇਟ ਨਹੀਂ ਦੇਖੀ, ਗੋਲੀ ਲੈ ਲਈ, ਉਹਦੇ ਨਾਲ ਚੱਕਰ ਜਿਹੇ ਆਉਣ ਲੱਗ ਗਏ।
ਪਤਾ ਨਹੀਂ ਕਿੱਥੇ ਕਿੱਥੇ ਤੇ ਗੋਲੀਆਂ ਸੰਭਾਲ ਸੰਭਾਲ ਰੱਖੀ ਜਾਂਦੇ, ਕਿਆ ਕਰਦੇ ਕਿਆ ਨਹੀਂ। ਮੇਰੀ ਤਾਂ ਸਮਝ ਤੇ ਬਾਹਰ ਆ ਕਹਾਣੀ। ਤੇ ਉਹ ਸਵੇਰ ਦੇ ਅੱਜ ਦੁਪਹਿਰ ਦੇ ਮਤਲਬ ਸਮਝ ਲਓ, ਸਿਰ ਦਰਦ ਦੀ ਪ੍ਰੋਬਲਮ ਮੈਨੂੰ ਮਹਾਂ ਵੀ ਜੇ ਜ਼ਿਆਦਾ ਗੋਲੀ ਕੋਈ ਸਾਈਡ ਇਫੈਕਟ ਕਰਦੀ ਤਾਂ ਖਾਰਸ਼ ਛਿੜਦੀ ਜਾਂ ਕੋਈ ਹੋਰ ਦਿੱਕਤ ਹੁੰਦੀ। ਚੱਲ ਇੰਨਾ ਕਹਾ ਵਾਹਿਗੁਰੂ ਦੀ ਕਿਰਪਾ ਨਾਲ ਵੀ ਨੋਰਮਲ ਜਾਂ ਉੱਦਾਂ ਹੀ ਸਰੀਰ ਗਿਰੋ ਗਿਰੋ ਜਿਹਾ ਕਰੀ ਜਾਂਦਾ, ਪ੍ਰੋਬਲਮ ਤਾਂ ਕੋਈ ਹੈ ਨਹੀਂ। ਤੇ ਇੱਧਰ ਆਹ ਤੜਕੇ ਦੀ ਖੁਸ਼ਬੂ ਲੱਗ ਗਈ ਆਉਣ ਜੀ।
ਪੋਟੀ।
ਹਾਂਜੀ, ਇੱਕ ਮਿੰਟ ਜੀ, ਮਿਲਦੇ ਆ ਜੀ ਤੁਹਾਨੂੰ, ਦੂਆ ਕੈਮਰਾ ਘੁਮਾ ਲਵਾਂ। ਤੂੰ ਚਮਚਾ ਐਂ ਟਕਾਈ ਖੜੀ ਜਿਕਣ ਅਰਦਾਸ ਲੱਗੀ ਹੁੰਦੀ ਹੈ ਕਰਨ। ਹਾਂ, ਆ ਮਿਰਚਾਂ ਤਾਂ ਪਹਿਲਾਂ ਹੀ ਸਿੱਟਤੀਆਂ ਵਿੱਚ।
ਹਾਂ, ਵਧੀਆ ਲੱਗਦੀਆਂ ਇਹ ਭੁੰਨੀਆਂ ਹੋਈਆਂ।
ਹਾਂ।
ਤੁਸੀਂ ਖੁਸ਼ਬੂ ਨਹੀਂ ਦੇਖੀ ਮੇਥਿਆਂ ਦੀ, ਜੀਰੇ ਦੀ?
ਉਹ ਤਾਂ ਹੈਗੀ ਆ, ਤੇਰੇ ਸਮਾਨ ਪਿਆ ਸਾਰਾ ਕੁਝ ਮੇਥੇ ਜੀਰੇ ਦਾ ਵਗੈਰਾ।
ਇੱਕ ਚੀਜ਼ ਨੂੰ ਛੱਡ ਕੇ।
ਇੱਕ ਚੀਜ਼।
ਕਸੂਰੀ ਮੇਥੀ।
ਕਸਤੂਰੀ ਮੇਥੀ ਪਤਾ ਨਹੀਂ ਕਿੱਥੇ ਹੋਣੀ, ਕਿੱਥੇ।
ਲੈ ਕੇ ਆਉਣੀ ਪੈਣੀ ਆ ਮੈਨੂੰ।
ਹਾਂ।
ਤੇਲ ਘੱਟ ਲੱਗਦਾ।
ਬਥੇਰਾ ਤੇਲ ਆ, ਉਹੀ ਪਾਈ ਜਾਣਾ। ਲੋਕ ਤਾਂ ਹੁਣ ਕਹਿਣ ਲੱਗ ਗਏ ਵੀ ਪਾਣੀ ਨੂੰ ਤੜਕਾ ਲਾ ਕੇ ਖਾਇਆ ਕਰੋ, ਤੁਸੀਂ ਤੇਲ ਨੂੰ ਰੋਈ ਜਾਓ ਇੱਥੇ।
ਨਹੀਂ, ਥੋੜੀ ਜਿਹੀ ਵਧੀਆ ਜਿਹੀ ਚੀਜ਼ ਬਣੀ, ਫਿਰ ਉਹ ਸਵਾਦ ਵੀ ਲੱਗਦੀ ਆ ਉਹ।
ਬਣ ਕਿਆ ਰਿਹਾ ਪਹਿਲਾਂ ਮੈਨੂੰ ਇਹ ਤਾਂ ਦੱਸ ਦੇ।
ਕੜ੍ਹੀ।
ਥਾਣੇਦਾਰਨੀ।
ਲਾਣੇਦਾਰਨੀ।
ਥਾਣੇਦਾਰਨੀ।
ਥਾਣੇਦਾਰ।
ਹਾਂ, ਵੈਸੇ ਹੈ ਅੱਜ ਦੱਖਣ ਦਾ ਸਾਹ ਹੈ ਤੇ ਪਿੱਪਲ ਨੂੰ ਪੱਤੇ ਪੁੰਗ ਰਿਹਾ ਜੀ ਹੁਣ।
ਇਹ ਮੂੰਹ, ਇਹ ਜਿਹੜਾ ਦੱਖਣ ਚੱਲਦਾ ਨਾ, ਉਹ ਸਰੀਰ ਨੂੰ ਹੋਰ ਤਰ੍ਹਾਂ ਦਾ ਕਰ ਦਿੰਦਾ।
ਹਾਂ, ਐ ਤਾਂ ਜੀ ਉਹ ਪੱਖਾ ਲਾਇਆ ਵਾ, ਹੁਣ ਗਰਮੀ ਆਈ ਜਾਂਦੀ ਹੈ। ਆ ਸਾਹਮਣੇ ਪੱਖਾ ਲਾ ਕੇ ਬੈਠੇ ਆ ਉਰੇ। ਖਜੂਰਾਂ ਦਾ ਤਕਰੀਬਨ ਖਤਮ ਹੀ ਹੋ ਗਿਆ ਹੁਣ।
ਝੜੀ ਜਾਂਦੀ ਹੈ ਨਾ।
ਝੜ ਗਈਆਂ ਪੱਕ ਕੇ ਸਾਰੀ। ਇਹ ਤਾਂ ਐਤਕੀ ਮੂੰਹ ਵੀ ਨਹੀਂ ਪਈਆਂ, ਇੰਨੀਆਂ ਜ਼ਿਆਦਾ ਖਾ ਨਹੀਂ ਹੋਈਆਂ ਨਾ। ਪਿਛਲੇ ਸਾਲ ਤਾਂ ਆਪਾਂ ਨੇ ਉਹ ਤੋੜ ਕੇ ਪਾ ਲਿਆ ਤਾ ਨਾ ਇਹਨਾਂ ਦਾ।
ਬਾਈ ਨੇ ਲਾ ਲਿਆ ਤਾਂ।
ਹਾਂ, ਹੁਣ ਤੇਰਾ ਸਿਸਟਮ
ਇਹ ਭੁੰਨ ਹੋ ਜਾਵੇ ਪਿਆਜ਼।
ਤੇਜ਼ ਕਰ ਲੈ ਇਹਨੂੰ ਥੋੜਾ ਜਿਹਾ। ਹਾਂ, ਘੁਮਾ ਦੇ ਇਹਨੂੰ ਬੱਚਾ। ਉਹ ਤੇਰੇ ਵਾਲੀ ਸਾਈਡ ਨਹੀਂ ਕੜਛੀ ਲੱਗਦੀ ਹੈਗੀ। ਹਾਂ, ਵੈਰੀ ਗੁੱਡ। ਚੂਹੇ ਦੀ ਖੁੱਡ।
ਚੂਹੇ ਨੇ ਮਾਰੀ ਲੱਤ, ਕੱਲ ਸਕੂਲ ਬੰਦ।
ਲੈ ਲਓ, ਆਹ ਕਿਹੜੀ ਗੱਲ ਬਣੀ, ਚੂਹੇ ਨੇ ਮਾਰੀ ਲੱਤ, ਕੱਲ੍ਹ ਨੂੰ ਸਕੂਲ ਬੰਦ। ਠੀਕ ਹੈ ਕਿ
ਕਹਿੰਦੇ ਤੇ ਦੋ ਕੱਪ ਚਾਹ ਹੈ, ਬਾਏ ਬਾਏ ਜਹਾਜ਼, ਦੋ ਕੱਪ ਚਾਹ, ਪਤਾ ਨਹੀਂ।
ਲੈ।
ਭੁੱਲ ਗਈ ਮੈਂ ਪੁਰਾਣੀਆਂ।
ਪਤਾ ਨਹੀਂ।
ਕੜਛੀ ਗਰਮ ਹੋ ਗਈ।
ਤੇਰੇ ਵਾਲੀ ਸਾਈਡ ਨੂੰ ਸੇਕ ਜਾਂਦਾ ਨਾ ਜ਼ਿਆਦਾ, ਤਾਂ ਕਰਕੇ। ਕੜ੍ਹੀ ਬਣਦੀ ਸਵਾਦ ਤਾਂ ਜੇ ਕੜੇ ਹੋਇਆ ਨਾ ਪੂਰੀ, ਜਦ ਤੱਕ ਉਹਦੇ ਉੱਪਰ ਝੱਗ ਨਹੀਂ ਮਰਦੀ।
ਜਦ ਤੱਕ ਨਹੀਂ ਬਣਦੀ ਉਹ।
ਜਦ ਤੱਕ ਕੜ੍ਹੀ ਨਹੀਂ ਬਣਦੀ।
ਕੜ ਕੜ ਕੇ ਹੀ ਬਣਦੀ ਆ ਉਹ, ਕੜ ਕੜ ਕੇ।
ਹਾਂ, ਕੜ੍ਹੀ ਤਾਂ ਹੀ ਕਹਿੰਦੇ ਨੇ, ਜਾਂ ਕੜੂਗੀ, ਕੜ ਕੜ ਕੇ ਕੜ੍ਹੀ ਬਣਦੀ ਹੈ।
ਕੱਲ ਨੂੰ ਆਪਾਂ ਡੈਡੀ ਨੂੰ ਵੀ ਲੈ ਕੇ ਜਾਣਾ ਸਵੇਰ ਟਾਈਮ।
ਕੱਲ੍ਹ ਨੂੰ ਜਾਣਾ ਜੀ ਅਸੀਂ ਪੰਚਕੂਲੇ ਓਜਸ ਹੌਸਪੀਟਲ 'ਚ ਡੈਡੀ ਨੂੰ ਲੈ ਕੇ। ਹਾਂਜੀ, ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ ਇੱਧਰ।
ਪਾਪਾ। ਪਾਪਾ।
ਹਾਂ।
ਚਾਚੀ ਦੀ ਯਾਦ ਆਉਂਦੀ ਹੈ।
ਕਿਹਦੀ ਯਾਦ ਆਉਂਦੀ ਹੈ?
ਚਾਚੀ ਦੀ।
ਚੱਲ ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਇੱਧਰ, ਫੇਰ ਲੈ ਕੇ ਜਾਊਂਗਾ ਉੱਥੇ ਨੂੰ। ਬੁਲਾ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਨੂੰ ਮੂੰਹ ਕਰਕੇ, ਕੈਮਰਾ ਕਿੱਥੇ ਹੈ ਜੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਿਆ ਹਾਲ ਹੈ ਜੀ ਕਾ?
ਠੀਕ ਆ।
ਅੱਛਾ, ਫੇਰ 1 ਟੂ 10 ਤਾਂ ਸੁਣਾ ਦੇ। ਚੱਲ ਜ਼ੋਰ ਕੇ।
ਇਹ ਕੀ ਮੈਂ?
ਪਹਿਲਾਂ ਸੁਣਾ, 1 ਟੂ 10 ਸੁਣਾ।
ਪਹਿਲਾਂ 1 ਤੋਂ ਸਟਾਰਟ ਕਰ, 1।
1।
ਹਾਂ।
2।
ਹਾਂ।
Very good.
1।
3।
3।
4।
ਸੁਣਾਉਂਦੀ ਆ ਮੈਨੂੰ, ਸਕੂਟਰੀ ਪਰ ਸੁਣਾਉਂਦੀ ਜਾਂਦੀ ਸੀ ਇਹ। ਹੁਣ ਤਾਂ ਚੌੜ ਕਰਦੀ ਐ ਇਹ, ਹੋਰ ਕੁਝ ਨਹੀਂ ਹੈਗਾ।
ਵਧੀਆ। ਸੁਣਾਉਂਦੀ ਆ।
ਇਹ ਜ਼ਿਆਦਾ ਹੋਰ ਹੀ ਰੱਖੀ ਦੇ ਹੁੰਦੇ।
ਭੁੰਨ ਹੋ ਗਿਆ ਪਿਆਜ਼।
ਹੋ ਗਿਆ ਇਹਦੇ, ਬਸ ਪਾ ਦੇ ਪਿਆਜ਼ਾਂ ਪਿਊਜ਼ਾਂ ਦੇ ਵਿੱਚ।
ਭੁੰਨੀ ਦੇ ਨਹੀਂ ਹੁੰਦੇ ਜ਼ਿਆਦਾ ਹਨਾ।
ਹਾਂ, ਜਿਹੜੇ ਹੁੰਦੇ ਜ਼ਿਆਦਾ ਭੁੰਨੀ ਦੇ ਨਹੀਂ ਹੁੰਦੇ।
ਅੱਜ ਕੀ ਬਣਾਉਣ ਲੱਗਿਆ ਤੁਸੀਂ?
ਸੱਤ ਕੀ ਗੱਲ?
ਹੁਣ ਨਹੀਂ ਤਾਂ ਅੰਦਰ ਪਾਣਾ ਲੈ ਕੇ ਆ, ਕੱਪੜਾ ਚੱਕਣ ਫੜਨੇ ਵਾਲਾ।
ਅੱਜ ਬਣਾਉਣੇ ਆਪਾਂ ਨੇ ਪੁੱਤ ਤੜੀ ਚੌਲ। ਏ ਇੰਨੇ ਸਵਾਦ।
ਤੇ ਸੁੱਖਾ ਮੰਮਾ ਨੂੰ ਕਹਿ ਕਿ ਮੰਮਾ ਨੇ ਪਾਉਣਾ ਮੰਗਾਇਆ।
ਉਹਦਾ ਤਾਂ ਮੈਨੂੰ ਲੱਗਦਾ ਸੁੱਤੇ ਹੀ ਪਏ ਹੋਣੇ ਆ ਕਿ ਉੱਠ ਖੜੇ।
ਮੈਂ ਤਾਂ ਉੱਠ ਖੜੇ।
ਘਟਾ ਲੈ ਇਹਦਾ ਸੇਕ ਹੁਣ ਥੋੜਾ ਜਿਹਾ, ਤੇਰਾ ਜਲਣ ਲੱਗ ਗਿਆ ਇਹ ਊਂ ਵੀ ਜ਼ਿਆਦਾ ਰੌਲਾ ਲੱਗ ਗਿਆ ਪਾਉਣ ਥੋੜਾ ਜਿਹਾ ਇਹ। ਹਾਂ।
ਪਿਆਜ਼ ਤਾਂ ਐਨ ਮੇਰੇ ਭੁੰਨੇ ਗਏ।
ਹਾਂ।
2 ਚਮਚ ਹਲਦੀ।
ਹੂੰ।
ਠੀਕ ਆ, 3 ਚਮਚ ਲੂਣ।
ਹੂੰ।
ਇੱਕ ਪਹਿਲਾਂ ਪਾਤਾ ਤਾ ਆਪਾਂ ਨੇ।
ਬਹੁਤ ਆ, ਵਾਧਾ ਘਾਟਾ ਬਾਅਦ ਚ ਵੀ ਪੈ ਜੂ।
ਹਾਏ,
ਗਰਮ ਹੋ ਗਈ।
ਬਹੁਤ ਜ਼ਿਆਦਾ।
ਹਜੇ ਵੀ ਸੇਕ ਘਟਾ ਲਾ ਤੇਰਾ ਪਤੀਲੇ ਤੇ ਜਿਹੜਾ ਬਾਹਰ ਸੇਕ ਆਉਂਦਾ ਉਹ ਖਰਾਬ ਆ। ਹਾਂ, ਇੱਥੇ ਜੇ ਚਾਹੀਦਾ ਬਸ। ਸੱਟ ਇਹਦੇ ਚ ਪਾਣੀ। ਤਾਂ ਬੇਸਣ ਬੂਸਣ ਦਾ ਉਹ ਕਰ ਲਿਆ ਕਿ ਨਹੀਂ?
ਕਰ ਲਿਆ ਸਾਰਾ ਕੁਝ ਮੈਂ।
ਆਹੋ।
ਐ ਆ ਫਿਰ ਬਾਰ-ਬਾਰ ਉੱਠ ਕੇ ਜਾਣਾ ਔਖਾ ਲੱਗਦਾ।
ਔਖਾ। ਆਪਣ ਰਸੋਈ ਠੀਕ ਆ ਇੱਥੇ, ਹੁਣ ਸ਼ਾਮ ਜੀ ਇੱਥੇ ਬਹਿ ਗਏ ਆਪਣੀ। ਸਰਦੀਆਂ 'ਚ ਉੱਥੇ ਸਾਗ ਵਾਲਾ ਚੁੱਲ੍ਹਾ ਸੋਚ ਕੇ ਮੂੰਹ 'ਚ ਪਾਣੀ ਆਈ ਜਾਂਦਾ।
ਓਪਨ ਰਸੋਈ
ਜਿਹੜਾ ਹੁਣ ਸਾਗ ਖਾਧਾ ਜੀ ਪਿੱਛੇ ਜੇ ਮੈਂ ਹੁਣ ਉਹ ਖਾਧਾ ਆਪਾਂ ਨੇ ਰੂਹ ਨਾਲ, ਐਵੇਂ ਕਹਿ ਦਵਾਂ ਦੋ ਦੋ ਕੌਲੀਆਂ ਖਾਧੀਆਂ।
ਵਧੀਆ ਬਣਾਇਆ ਤਾਂ ਮੈਂ ਰੀਝ ਨਾਲ ਬਣਾਇਆ ਤਾਂ ਉਹ।
ਹਾਂ, ਤਿੰਨ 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 ਮੱਕੀ ਦੀਆਂ ਰੋਟੀਆਂ ਖਾ ਹੋ ਗਈਆਂ ਉਹਦੇ ਨਾਲ। ਉਹ ਤੋਂ ਪਹਿਲਾਂ ਮੈਂ ਡਰਦੇ ਡਰਦੇ ਨਹੀਂ ਖਾਧਾ ਸਰਦੀਆਂ 'ਚ।
ਨਹੀਂ, ਮੈਂ ਰੀਝ ਨਾਲ ਸਾਗ ਬਣਾਇਆ।
ਜਦ ਹੁਣ ਹੁਣ ਮੈਂ ਹੁਣ ਹੁਣ ਰੀਝ ਨਾਲ ਵੀ ਬਣਾਇਆ। ਹੁਣ ਮੇਰੇ ਦਿਮਾਗ ਨੇ ਥਿਊਰੀ ਬਣਾ ਲਈ ਵੀ ਹੁਣ ਜੋ ਹੋਊਗਾ ਸਰੀਰ ਨੂੰ ਦੇਖੀ ਜਾਊਗੀ ਯਾਰ, ਉਹੀ ਟੈਨਸ਼ਨ ਲੈ ਕੇ ਬੈਠਾ ਰਹਿਣਾ ਕਿਆ ਫਾਇਦਾ ਉਹਦਾ। ਬਥੇਰੀ ਟੈਨਸ਼ਨ ਲੈ ਲਈ ਪਿਛਲੇ ਇਹ ਸਾਲ ਦੇ ਵਿੱਚ ਸਟਾਰਟਿੰਗ ਦੇ ਵਿੱਚ। ਆ ਜਦ ਆ ਅੰਗੂਠਾ ਲਾਉਂਦਾ ਨਾ ਜੀ, ਉਰਲੀ ਸਾਈਡ ਪਤਾ ਨਹੀਂ ਕੋਈ ਨਾੜ ਫੁੱਲਦੀ ਆ ਆਹ ਸਾਈਡ।
ਜਨਵਰੀ ਮਹੀਨਾ ਬਾਹਲਾ ਹੋਤਾ ਕਿਹੜਾ।
ਅੱਜ ਕੱਲੇ ਹੋਇਆ ਇਹ। ਹੁਣ ਟਰੈਕਟਰ ਟਰੈਕਟਰ ਪਰ ਬੈਠਣ ਲੱਗਿਆ ਨਾ, ਜਦ ਜਦ ਪਤਾ ਨਹੀਂ ਕਿੱਧਰ ਨੂੰ ਹੱਥ ਰੱਖੂਗਾ ਕਿੱਧਰ ਨੂੰ ਨਹੀਂ।
ਤੇ ਤੂੰ ਵੀ ਪਾਪਾ ਜੀ ਨੂੰ ਦਿਖਾ ਲੈਣਾ ਤਾਂ ਹੱਥ। ਸੁੱਖ ਜੀ
ਆ ਜਾ ਹੁਣ ਅੰਗੂਠਾ ਲਾਉਂਦਾ ਜਦ ਇੱਥੇ ਦਰਦ ਹੁੰਦਾ ਵਿੱਚ। ਮੈਂ ਤੇਰਾ ਘੁਲ ਗਿਆ ਹੁਣ ਇਹ। ਚੱਲੂ ਅੱਜ ਫਲੀ ਮਟਰ ਵੀ ਕੜੀ ਚ।
ਵਧੀਆ ਲੱਗਦੇ ਆ।
ਹਾਂ, ਉਹ ਵੀ ਪਾ ਦੇਣਾ ਦੇ ਵਿੱਚ ਅੱਜ ਕਿਆ ਕਹਿੰਦੇ ਬੜੀਆਂ।
ਬੜੀਆਂ ਮੈਂ ਕਿਹਾ ਕਰਨ ਨਹੀਂ ਖਾਂਦਾ।
ਕਰਨ ਤਾਂ ਨਾਨਕਿਆਂ ਨੂੰ ਗਿਆ ਵਾ।
ਆ ਜਾਣਾ।
ਆ ਜਾਣਾ।
ਪੇਪਰ ਉਹਦਾ ਕੱਲ ਸਾਇੰਸ ਦਾ।
ਤੇ ਪੜਨ ਭੇਜਿਆ ਵਾ ਕਿੱਥੇ ਖੇਲਣ?
ਅੱਜ ਤਾਂ ਖੇਲਣ ਗਿਆ, ਕੱਲ ਪੜ੍ਹ ਕੇ ਗਿਆ ਟਿਊਸ਼ਨ।
ਅੱਛਾ ਅੱਛਾ, ਤਾਂ ਹੁਣ ਬਾਈ ਨਾਲ ਆਊਗਾ ਉਹ?
ਨਹੀਂ, ਦੇਖੋ ਵੀਰੇ ਹੀ ਛੱਡ ਕੇ ਜਾਊਗਾ।
ਹਾਂ, ਬਾਈ ਵੀ ਤਾਂ ਚਮਕੌਰੇ ਗਿਆ ਵਾ, ਕਿਤੇ ਹੋਰ ਗਿਆ ਵਾ?
ਬਾਈ ਤਾਂ ਗਿਆ ਤੇ ਡਾਊਨ ਸਾਹਿਬ।
ਅੱਛਾ।
ਸਾਗਰ ਵੀਰ ਜੀ ਨਾਲ।
ਹਾਂ, ਉਹਨੇ ਗੱਡੀ ਜੀ ਵੀ ਲੈਣੀ ਹੈ ਨਾ ਕੋਈ, ਗੱਡੀ ਗੁੱਡੀ ਦੇ ਚੱਕਰਾਂ 'ਚ ਫਿਰਦੇ ਆ।
ਲੱਗ ਗਿਆ ਥੱਲੇ। ਤੁਸੀਂ ਕੜਛੀ ਤਾਂ ਫੇਰ ਦੋ ਕਮ ਸੇ ਕਮ।
ਉਹ ਯਾਰ ਮੈਂ ਹੁਣ ਕੜਛੀ ਫੇਰਾਂ, ਕਿਆ ਕਰਾਂ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਕਰੰਟ ਨਿਕਲਦਾ ਮੇਰੇ ਗੁੱਟ 'ਚ ਤੇ।
ਉਹ ਨੀਚੇ ਲੱਗ ਗਈ ਕੜੀ ਨੇ, ਨੀਚੇ ਹੀ ਲੱਗੀ ਜਾਣਾ ਹੁਣ।
ਬਸ 5-10 ਮਿੰਟ ਦੇ ਦੇ ਇਹਨੂੰ, ਜਦ ਤੱਕ ਉਬਾਲਾ ਨਹੀਂ ਆਉਂਦਾ ਉਹਨੂੰ, ਜਦ ਤੱਕ ਇੱਥੇ ਹੀ ਬੈਠੀ ਰਹਿ ਜਾ। ਇੱਕ ਵਾਰ ਉਬਲਣ ਲੱਗ ਗਈ, ਬਸ ਲੋਟ ਆ ਕੰਮ। ਚੱਲ ਇੰਨੇ ਕੁ ਪਾਣੀ ਚ ਇਹਨੂੰ ਲੱਗਣ ਦੇ ਗੜਕਾ ਜਾ, ਜਿਹੜੇ ਆਲੂ ਉਲੂਆਂ ਦੇ ਵਿੱਚ ਨਾ ਨੂਣ ਵੜ ਜੂਗਾ ਇਹਨੂੰ ਚੰਗੀ ਤਰ੍ਹਾਂ। ਸੂਰਜ ਕਹਿੰਦਾ ਤੁਹਾਡਾ ਕਿਆ ਦੇਣਾ ਅੱਜ ਮੈਂ ਅੜਿਆ ਖੜਾ। ਸੂਰਜ ਦੀ ਦੇਖੋ ਰੌਸ਼ਨੀ ਕਿਹੜੇ ਹਿਸਾਬ ਨਾਲ ਆ ਰਹੀ ਇੱਧਰ ਨੂੰ।
ਆਹ ਮਿਰਚ ਕੌੜੀ ਬਹੁਤ ਆ, ਮੁੱਕ ਵੀ ਗਈ।
ਕਿਹੜੀ ਪਾਪਾ ਜੀ ਲਿਆਏ ਤੇ ਕਿਹੜੀ ਉਦਣ?
ਜਿਹੜੀ ਆਪਾਂ ਲਿਆਏ ਤੇ। ਅੱਜ ਲੈ ਕੇ ਆਉਣੀ ਪੈਣੀ ਆ।
ਦੇਖਦੇ ਆ ਕਿਆ ਬਣਦਾ।
ਦੇਖ ਲਿਓ, ਕੋਈ ਫਰੂਟ ਵੀ ਲਿਆਇਓ।
ਮੈਂ ਹੁਣ ਰੋਪੜ ਜਾਵਾਂ ਪਹਿਲਾਂ।
ਸ਼ਾਮ ਜਨ ਜਾਣਾ ਹੀ ਆ ਮੰਡੀ ਤੁਸੀਂ।
ਸ਼ਾਮ ਦੀ ਤਾਂ ਸ਼ਾਮ ਨੂੰ ਦੇਖਾਂਗੇ ਵੀ ਕਿਆ ਬਣਦਾ। ਉਧਰ ਇੰਡੀਆ ਦਾ ਟੈਸਟ ਮੈਚ ਚੱਲਦਾ, 4 ਆਊਟ ਕਰਤੇ।
ਤੇ ਤਾਂ ਮੈਚ ਨੇ ਪੱਟੇ ਪਏ ਆ।
ਠੀਕ ਹੈ, ਮੈਚ ਦੇ ਵਿੱਚ 4 ਆਊਟ ਕਰਤੇ। ਅੱਜ ਜੇ ਆਲ ਆਊਟ ਟੀਮ ਕਰਦੇ ਤਾਂ ਕੱਲ੍ਹ ਨੂੰ ਇਹ ਵੀ ਟੈਸਟ ਜਿੱਤ ਜਾਣਾ ਇੰਡੀਆ ਨੇ।
ਅੱਛਾ,
ਹਾਂ, ਜੇ ਨਾ ਹੋਏ IPL ਨੇ ਪਾਇਆ ਜਿਹੜਾ IPL ਗਿਆ, ਪੰਜਾਬ ਦੀ ਟੀਮ ਬਹੁਤ ਵਧੀਆ ਖੇਲੀ ਉਹਦੇ 'ਚ।
ਪਰ ਮੈਚ ਦਾ ਚਸਕਾ ਬਹੁਤ ਆ ਨਾ।
ਨਹੀਂ ਤਾਂ ਭੁੱਲੇ ਗਏ ਤੇ ਮੈਚ ਮੂਚ ਦੇਖਣਾ। ਆਹ ਤਾਂ ਤੁਸੀਂ ਬਹੁਤ ਵਧੀਆ ਇੱਧਰ ਡਸਟਬਿਨ ਬਣਾਇਆ ਵਾ। ਕਿਸੇ ਵੀਰ ਨੇ ਪਤਾ ਨਹੀਂ ਭੈਣ ਨੇ ਮੈਸੇਜ ਕਰਿਆ ਵਾ ਤਾਂ ਕਹਿੰਦਾ ਤੁਸੀਂ ਜਦੇ ਕੰਧ ਟਪਾ ਦਿੰਦੇ ਸਮਾਨ ਨੂੰ, ਕਹਿੰਦਾ ਕੋਈ ਡਸਟਬਿਨ ਲਾ ਲਓ ਥੱਲੇ।
ਪਾਣੀ ਸੀਗਾ ਉਹ ਤਾਂ।
ਹਾਂ।
ਵੈਸੇ ਗੱਲ ਵੀ ਭੈਣ ਦੀ ਸਹੀ ਆ।
ਹੂੰ।
ਆਪਾਂ ਨੂੰ ਇੱਕ ਡਸਟਬਿਨ ਰੱਖਣਾ ਪੈਣਾ ਖੁੰਝੇ 'ਚ, ਜੇ ਬਾਅਦ ਚ ਉਹਨੂੰ ਅੱਗ ਉੱਗ ਲਾ ਦੇਵੇ।
ਹੂੰ। ਇਕੱਠਾ ਰੱਖੇ ਉਹਨੂੰ, ਇਕੱਠਾ ਕਰਕੇ ਕਿਹਾ ਐਂ ਤਾਂ ਗੇਰੀ ਹੋ ਜਾਂਦੇ। ਇਹ ਆਹ ਸਾਈਡ ਜੀ ਹੁਣ ਜਿਹੜਾ ਉਹ ਦੇਖੋ ਕੂੜੇ ਦਾ ਢੇਰ ਪਿਆ ਇੱਥੇ, ਸਾਰੇ ਡਸਟਬਿਨ ਕਰਕੇ ਜਾਂਦੇ ਹੁਣ ਸਾਰੇ। ਆਹ ਮਹੱਲਾ ਸਾਡੇ ਵਾਲਾ।
ਹਾਂ, ਤੇਰੀ ਲੱਤ 'ਚ ਦਰਦ ਪਤਾ ਨੀ ਕਾਹਤੇ ਹੋਣ ਲੱਗ ਗਿਆ।
ਹੁਣ ਜੂੰ ਜੂੰ ਮੇਰੀ ਗੱਲ ਸੁਣ, ਜੂੰ ਜੂੰ ਜ਼ਿਆਦਾ 40 ਟੱਪ ਜਾਂਦਾ ਬੰਦਾ ਤਾਂ ਦਵਾਈਆਂ ਨਾਲ ਸਟਾਰਟ ਹੋ ਜਾਂਦਾ ਕੰਮ ਹੈ।
36 ਦੀ ਵਜ੍ਹਾ 35 ਦੀ ਆ, 5 ਸਾਲ ਪਏ 40 ਹੋਣ 'ਚ ਵੀ।
ਤੂੰ ਹੁਣ 40 ਦੇ ਨੇੜੇ ਨੂੰ ਜਾਈ ਜਾਂਦੀ ਆ ਹੌਲੀ ਹੌਲੀ, ਸ਼ੁਰੂਆਤਾਂ ਜੀਆਂ ਤਾਂ ਹੋਣੀ ਲੈ ਟੇਢੀ ਹੋ ਗਈ ਉੱਥੇ।
ਟੇਢੀ ਤਾਂ ਹੋਏ ਗਈ। ਕਿਉਂ ਬਾਂਹ ਮੇਰੀ ਟੇਢੀ ਹੋ ਗਈ ਆ?
ਕੋਈ ਨਹੀਂ, ਹੋ ਜਾਈ ਹੋਗੀ ਟੇਢਾ ਉੱਥੇ ਤੂੰ।
ਹਾਂ, ਹੁਣ ਗਲਤੀ ਇਹਨਾਂ ਦੀ ਆਈ ਤਾਂ ਨਹੀਂ ਮੰਨਣੀ ਇਹਨਾਂ।
ਕਿਆ ਮੈਂ ਗੇਰੀ ਤੀ ਤੂੰ?
ਗੇਰੀ ਤੀ ਹਾਂ।
ਹਾਂ ਫੇਰ?
ਗੇਮ ਕਿਹਨੇ ਫੜਾਈ ਤੀ? ਕਰਨ ਦਾ ਗਾਣਾ ਕੈਂਡੀ ਕ੍ਰਸ਼।
ਹਾਂ ਗੇਮ ਤੂੰ ਅੰਨੀ ਤੂੰ ਤੀ ਵੀ ਤੈਨੂੰ ਦਿਖਦਾ ਤਾਂ ਵੀ ਮੈਂ ਕੁੱਟ ਨਾ। ਅੰਨੀ ਤੂੰ ਤੀ, ਤੂੰ ਜਾਂ ਪੌੜੀਆਂ ਉਤਰਦੀ ਤੇ ਆਪਣਾ ਦੇਖ ਕੇ ਉਤਰ ਵੀ ਮੈਂ ਪੌੜੀਆਂ ਉਤਰਦੀ ਆ। ਤੂੰ ਸ਼ੁਕਰ ਕਰ ਬਚ ਗਈ ਵਾਹਿਗੁਰੂ ਦਾ, ਪਤਾ ਨਹੀਂ ਮੈਂ ਕਿਹੜਾ ਦਿੱਤਾ ਲੱਤਾਂ ਮੇਰੇ ਮੂਹਰੇ ਆ ਗਿਆ। ਤੈਂ ਤਾਂ ਕੋਈ ਕਸਰ ਛੱਡੀ ਨਹੀਂ ਦੀ ਹੈਗੀ ਆਪਣੇ ਆਪ 'ਚ। ਹਾਂ ਹਾਂ,
ਮੈਨੂੰ ਜਾਣ ਕੇ ਦੱਸ, ਮੈਨੂੰ ਸ਼ੌਂਕ ਪਿਆ ਤਾਂ। ਇਹ ਜੀ ਐ ਕਹਿ, ਤੁਸੀਂ ਤਾਂ ਐ ਕਹਿੰਦੇ ਆ ਜਿਵੇਂ ਮੈਂ ਉੱਥੇ ਸਟੰਟ ਖੇਡਦੀ ਤੀ ਵੀ ਦੇਖਿਆ ਤਾਂ ਗਿਰ।
ਉਹ ਸਟੰਟੇ ਤਾਂ ਉਹ ਐ ਜੇ ਤਾਂ ਸਾਲਾ ਜਿਹੜੇ ਮੌਤ ਦੇ ਖੂਹ 'ਚ ਮੋਟਰਸਾਈਕਲ ਭਜਾਉਂਦੇ ਉਹ ਨਹੀਂ ਸਟੰਟ ਕਰਦੇ, ਜੇ ਜਾਂ ਤੈਂ ਕਰਤਾ ਤਾਂ।
ਆਹ ਟੁੱਟਣ ਤੇ ਬਾਕੀ।
ਹਾਂ, ਪੈ ਗਿਆ ਤਾਂ ਮੇਰੀ ਜਾਨ ਨੂੰ ਸਿਆਪਾ, ਮੈਂ ਵੀ ਮਰ ਮੁਰ ਜਾਣਾ ਤਾਂ ਹੁਣ ਨੂੰ ਤਾਂ ਫਿਰ।
ਹਾਂ, ਕਾਤੇ
ਹਾਂ ਬਸ।
ਨਾ ਇਹ ਦੇਖ, ਇੱਥੇ ਤਾਂ ਪਤਾ ਲੱਗਦਾ ਵੀ ਮੇਰੇ ਘਰ ਵਾਲਾ ਮੈਨੂੰ ਕਿੰਨਾ ਪਿਆਰ ਕਰਦਾ। ਹਾਏ ਮੈਂ ਮਰ ਜਾ, ਜਿਉਂਦੀ ਰਹਿ ਜਾ ਮੈਂ ਤਾਂ।
ਮੇਰਾ ਲਹੂ ਪੀਣ ਨੂੰ ਜਿਉਂਦੀ ਰਹਿ ਤੂੰ।
ਜਿਹੜਾ ਮੇਰਾ ਕੋਲੈਸਟਰੋਲ ਵੱਧਦਾ ਘਟਦਾ ਤਾਂ ਹੀ ਸੈੱਟ ਕਰਨਾ ਖੂਨ ਪੀ ਪੀ ਕੇ। ਆਓ ਜੀ, ਥੱਕ ਗਏ ਜੀ? ਹਾਂ।
ਇੱਕ ਗੱਲ ਹੈ, ਹਾਂ। ਜਿਵੇਂ ਮੈਨੂੰ ਬੁਖਾਰ ਚੜ੍ਹ ਜਾਂਦਾ ਹੈ, ਮੇਰੇ ਨਾ ਐ ਆ ਕੇ ਮੂੰਹ ਚੁੰਮਦੀ ਆ, ਮੈਨੂੰ ਕਹੂਗੀ ਮੇਰੇ ਉੱਠ ਜਾ ਮੰਮਾ, ਪਾਣੀ ਪੀ ਲਾ। ਪਤਾ ਨਹੀਂ ਕਾਹਤੇ।
ਨਿਆਣਿਆਂ ਨੂੰ ਹੁੰਦਾ।
ਮੇਰੀ ਲੱਟੋ ਹੈ, ਮਾਂ ਦੀ ਲੱਟੋ। ਰੋਟੀ ਦੀ ਖਾ ਤੋ ਆ, ਮਾਂ ਦੀ ਖਾ ਤੋ। ਹਾਂਜੀ।
ਚੀਜੀ।
ਮੰਮੀ ਨੂੰ ਬੁਖਾਰ?
ਸੁੱਖੋ ਮੰਮਾ ਨੂੰ।
ਜਾ ਸਿਰ ਘੁੱਟ ਦੇ ਮਾੜਾ ਜਿਹਾ ਆ।
ਕੱਲ੍ਹ ਰੌਲਾ ਪਾਈ ਗਈ, ਕਹਿੰਦੀ ਸੁੱਖੋ ਮੰਮਾ ਦੇ ਹਾਈ ਹੋ ਗਈ, ਕਰਦ ਵੱਜੀ, ਪਤਾ ਨਹੀਂ ਕਿਆ ਕਰੀ ਗਈ।
ਉਹ ਜਿਹੜਾ ਸੀ ਟੋਕਰੀ ਤੀ ਸਾਫ਼ ਕਰਦੇ ਤੇ ਪਿਆਜ਼ਾਂ ਵਾਲੀ।
ਹਾਂ।
ਉਹ ਇੱਥੇ ਲੱਗੀ।
ਅੱਛਾ।
ਇਹ ਤਾਂ ਕਹਿੰਦੀ ਜੱਚੀ ਨੂੰ ਵੀ ਫੋਨ ਕਰ ਦਿਓ ਇਹਦੀ ਨੂੰ, ਉਹਦੀ ਸੁੱਖੋ ਦੇ ਹਾਈ ਹੋ ਗਈ।
ਮੈਨੂੰ ਵੀ ਥੱਲੇ ਦਾ ਟੋਕਾ ਟੁੱਕ ਕੇ ਤੇ ਮੈਨੂੰ ਵੀ ਦੱਸੇ, ਕਹਿੰਦੀ ਸੁੱਖੋ ਦੇ ਸੱਟ ਵੱਜੀ ਵੀ ਹਾਈ ਹੋ ਗਈ, ਉਹਦਾ ਖੂਨ ਚੱਲਦਾ।
ਫਿਕਰ ਤਾਂ ਬਹੁਤ ਕਰਦੀ ਸਭ।
ਸਭ ਦਾ ਹੀ ਕਰਦੀ ਆ, ਇਹੋ ਜਿਹੀ ਗੱਲ ਨਹੀਂ ਹੈਗੀ। ਮੈਂ ਤਾਂ ਤੇਰਾ ਹੋ ਗਿਆ, ਆਲੂ ਉਲੂ ਤਾਂ ਭੁੰਨ ਹੋ ਗਏ ਹੁਣ।
ਬਸ ਮੈਂ ਕਿਹਾ ਥੱਲੇ ਜਿਹੜਾ ਲੱਗਿਆ ਹੋਇਆ ਤਾਂ ਨਾ ਉਖੜ ਗਿਆ।
ਹਾਂ। ਚਲੋ, ਇੰਨੇ ਚ ਇਕੱਠਾ ਵੀ ਹੋਣਾ ਤੇਰੇ ਬੇਸਣ ਨੇ।
ਹੋਰ। ਹੁਣ ਤੁਸੀਂ 2 ਮਿੰਟ ਉਰੇ ਬੈਠੋ।
ਹਾਂ।
ਮੈਂ ਮਾੜਾ ਜਿਹਾ ਸਮਾਨ ਰੱਖ ਕੇ ਸਾਰਾ ਚੱਕ ਕੇ।
ਚੱਲ ਰੱਖਿਆ। ਚਲੋ, ਮਿਲਦੇ ਆ ਜੀ ਫੇਰ ਤੁਹਾਨੂੰ। ਆ ਵੀ ਅੜੀ, ਕਿਆ ਹਾਲ ਹੈ ਤੇਰਾ? ਆ ਤੇਰੇ ਐਕਟਿਵ ਤਾਂ ਪੂਰਾ ਆੜੀ ਸਾਡਾ ਹੈ। ਓਏ, ਤੇ ਇੱਧਰ ਇਹਨਾਂ ਨੂੰ ਮੈਂ ਜੀ ਘੰਟਾ ਕੁ ਪਹਿਲਾਂ ਇੱਥੇ ਹੀ ਨਲ੍ਹਾ ਗਿਆ ਸੀ ਖੜਿਆਂ ਨੂੰ, ਇਹ ਪਾਣੀ ਮਾਰ ਗਿਆ ਸੀ। ਤੇ ਹੁਣ ਸਾਡਾ ਹੋ ਗਿਆ ਦੁੱਧ ਚੋਣ ਦਾ ਟਾਈਮ। ਹਾਂ ਪੁੱਤ, ਕਿੱਦਾਂ? ਠੀਕ ਹੈ? ਹਾਂ ਮਾਣ, ਹਾਂ, ਧਾਰ ਮੰਗਦੀ ਹੈ।
ਲੈ।
ਹਾਂ, ਐਂ ਪਿਆਰ ਨਾਲ, ਆਹ ਡੰਡੇ ਦੀ ਲੋੜ ਨਾ ਪਵੇ ਜਿਹੜਾ ਰੱਖਿਆ ਹੋਇਆ, ਠੀਕ ਆ? ਐਕਣੇ ਦੁੱਧ ਦੇ ਦਿਆ ਕਰੋ। ਆ ਵੀ ਸਾਡੀ ਬਹੁਤ ਸਿਆਣੀ ਹੋ ਗਈ ਹੁਣ। ਹੁਣ ਤਾਂ ਫੈਮਿਲੀ ਮੈਂਬਰ ਵਾਲਾ ਕੰਮ ਹੋ ਗਿਆ ਇਹਦੇ ਨਾਲ। ਪਹਿਲਾਂ ਡਰਦੀ ਸੀ ਸੱਤ ਇਹ, ਹੁਣ ਕਹਿੰਦੀ ਮੇਰੇ ਕੋਲ ਨੂੰ ਆ ਜਾਓ। ਹੁਣ ਤਾਂ ਕਹਿੰਦੀ ਮੈਨੂੰ ਜਿਹੜਾ ਮਰਜ਼ੀ ਚੋ ਲਓ ਬਿਨਾਂ ਰੱਸੀ ਦੇ ਹੀ। ਹੁਣ ਰੱਸੀ ਵੀ ਨਹੀਂ ਪਾਉਂਦੇ ਜੀ ਇਹਨੂੰ। ਵਿੱਚ ਜਦੋਂ ਪਹਿਲਾਂ ਡਰਦੀਆਂ ਡਰਦੀਆਂ ਨੇ ਇਹਨਾਂ ਨੇ ਪਾਈ ਰੱਸੀ, ਹੁਣ ਨਹੀਂ ਪਾਉਂਦੇ ਹੈਗੇ।
ਹੁਣ ਪੂੰਛ ਬਹੁਤ ਮਾਰਦੀ।
ਪੂੰਛ ਤਾਂ ਇਹਨਾਂ ਨੂੰ ਆਦਤ ਹੁੰਦੀ ਆ। ਹਾਂ ਪੁੱਤ, ਕਿਆ ਕਹਿੰਦਾ ਓਏ? ਮਹਾਰਾਜ ਸੱਚਾ ਪਾਤਸ਼ਾਹ।
ਗਰਮੀ ਕਿੰਨੀ ਆ।
ਗਰਮੀ ਤਾਂ ਜਿਹੜੀ ਹੈਗੀ ਹੈਗੀ ਉਹ ਭਲਾ, ਗਰਮੀ ਨੂੰ ਕਿਆ ਕਰ ਸਕਦੇ ਹੁਣ। ਇਹਨਾਂ ਨੂੰ ਨਾ ਹੁਣ ਉਹ ਹਰਿਆਈ ਦੀ ਪੰਡ ਆ ਗਈ ਕਿ ਦੂਏ ਕੱਖ ਪਾਉਣੇ ਗੰਨੇ 'ਚ ਤੇ ਵੱਢ ਕੇ ਲਿਆਉਂਦੇ ਬਈਏ ਨੇ।
ਅੱਛਾ।
ਇਹਨਾਂ ਨੂੰ ਮੈਂ ਦੂਏ ਕੱਖ ਅੱਜ ਘੱਟੇ ਪਾਏ ਜੀ, ਵਿੱਚ ਤੂੜੀ ਵੀ ਨਹੀਂ ਰਲਾਈ, ਸਿੱਧੀ ਉਹ ਹਰਿਆਈ ਪਾਤੀ। ਮੈਨੂੰ ਪਹਿਲੇ ਹੀ ਆਰਡਰ ਹੋਏ ਵੇ ਤੇ।
ਪਾਪਾ, ਅੰਬ ਨਹੀਂ ਲੱਭਿਆ।
ਹਾਂ ਮੇਰੇ ਪੁੱਤ। ਤੈਨੂੰ ਅੰਬ ਨਹੀਂ ਲੱਭਿਆ?
ਨਾ।
ਉੱਥੇ ਪਏ ਤਾਂ ਹੈਗੇ ਸ਼ਰੋਈ ਚ ਪੁੱਤ।
ਲੱਭਿਆ ਨਹੀਂ।
ਲੱਭੇ ਤੇ ਆ ਹੁਣ ਤੂੰ ਖੋ ਕੇ ਜਾਈਂ ਇਹਨੂੰ, ਇੱਥੇ ਹੀ ਗੇਰ ਜੀ, ਠੀਕ ਆ?
ਲੈ ਕੇ ਨਹੀਂ ਜਾਂਦੀ ਮੈਂ, ਗੇਰ ਕੇ ਜਾਂਦੀ।
ਤਾਂ ਗੇਰ ਕੇ ਜਾਣਾ, ਤੈਨੂੰ ਦੱਸਤਾ ਮੈਂ। ਜੇ ਮੈਨੂੰ ਕੱਲ੍ਹ ਨੂੰ ਲੋੜ ਪੈ ਗਈ, ਨਾ ਮਿਲਿਆ ਫੇਰ? ਹੋ।
ਥੱਲੇ ਪਿਆ ਉਹ।
ਕਿੱਥੇ ਪਿਆ?
ਥੱਲੇ।
ਤੇਰੀ ਨਾ ਜਿਹੜੀ ਆਹ ਇਹ ਲੱਤਾਂ ਕਰਨ ਦੀ ਆਦਤ ਆ ਤੇਰੀ।
ਪਾਪਾ, ਮੈਨੂੰ ਅੰਬ ਨਹੀਂ ਲੱਭਿਆ।
ਚੱਲ ਤੈਨੂੰ ਅੰਬ ਲੱਭ ਕੇ ਦੇ ਦੂੰਗਾ ਮੈਂ, ਟੈਨਸ਼ਨ ਨਹੀਂ ਲੈਣੀ ਹੈਗੀ। ਕਿਹਨੂੰ ਦਾਣਾ ਤੂੰ ਪਾ, ਉਹਦਾ ਨਿਆਣਾ ਮੈਂ ਲੈ ਕੇ ਆਉਂਗਾ। ਦਾਣਾ ਤੂੰ ਪਾ, ਨਿਆਣਾ ਮੈਂ ਲੈ ਕੇ ਆਉਂਗਾ। ਚੱਲ ਦਾਣਾ ਵੀ ਪਿਹਾ ਕੇ ਲਿਆਉਣਾ ਹੋਇਆ ਪਿਆ। ਮੈਂ ਅੱਜ ਸਪੈਸ਼ਲ ਇਹਦੇ ਕਰਕੇ ਘਾਣੀ ਕਢਾ ਕੇ ਲਿਆਇਆ ਵੀ ਉਹਨੂੰ ਦਾਣਾ ਵੀ ਪਾਉਣਾ ਪੈਣਾ ਏ। ਸਵੇਰ ਦਾ ਸਰ ਜੂਗਾ ਕਿ ਨਹੀਂ? ਹਾਂ, ਸਰਨਾ ਨਹੀਂ ਫਿਰ ਤਾਂ ਲੈ ਕੇ ਆਉਣਾ ਪੈਣਾ। ਆ ਵੀ ਇਹਨੇ ਹੁਣ ਦੇਖੀ ਕਿਹੜੇ ਹਿਸਾਬ ਨਾਲ ਜਾਣਾ ਭੱਜੇ, ਤੇਰੀ ਲੱਤਾਂ ਤੇ ਵੱਜਣਾ ਨਾ। ਉਹ ਖੜ ਜਾ, ਖੁਰਕਾਂ ਨੂੰ ਵਢਾਈ ਕਰਦਾ। ਲੈ। ਆਹ, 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 ਤੇਰੇ ਸਦਕੇ, ਤੇਰੇ ਸਦਕੇ। ਲੈ ਕਿੱਧਰਲੀ ਸਾਈਡ ਪੰਗਾ ਲੈਂਦਾ ਜਾ ਕੇ, ਦੇਖ, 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 ਦੇਖ। ਤੂੰ ਹਟ ਜਾ, ਤੂੰ ਵੀ ਲਤਕਾਂ ਤੇ, ਤੈਂ ਵੀ ਸੱਟ ਖਾਣੀ ਐ ਇੱਥੇ, ਸਮਝ ਗਈ?
ਕੱਲ੍ਹ ਨੂੰ ਬੱਚਾ ਗਿਰ ਗਿਆ ਤਾਂ?
ਉਹ ਗਿਰਨਾ ਹੀ ਤਾਂ ਉਹਨੇ ਫਿਰ। ਲੈ।
ਫੜੋ।
ਨਸਲਾਂ ਵਾਲੀਆਂ। ਹਟ ਪੁੱਤ, ਹਟ ਜਾ, ਹਟ ਜਾ। ਇੱਥੇ ਚੱਲ। ਹਾਂ, ਹੁਣ ਪਹੁੰਚਿਆ ਟਿਕਾਣੇ।
ਫੜ।
ਕਿਆ ਕਹਿੰਦਾ? ਬੱਚਾ ਕਹਿਣਾ ਨਹੀਂ ਮੰਨਦਾ ਤਾਂ ਮਾਰਦਾ ਉਹਨੂੰ। ਜਿੱਕਣਾ ਤੂੰ ਨਹੀਂ ਕਹਿਣਾ ਮੰਨਦੀ, ਤੇਰੇ ਵੀ ਲਾ ਦੇਣੇ ਮੈਂ ਦੋ ਹੁਣ। ਹੈਂ? ਪਤਾ ਨਹੀਂ ਕਿਆ ਬੋਲੀ ਜਾਂਦੀ ਖੜੀ। ਇਹਨੂੰ ਹੁਣ ਬੰਨ੍ਹਣਾ ਪੈਣਾ ਜੀ ਖਿੱਚ ਕੇ ਇੱਕ ਵਾਰ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ, ਫੇਰ ਮਿਲਦੇ ਆ।